ਪੁੱਜ ਕੇ ਖਰਾਬ ਤੇ ਧੋਖੇਬਾਜ਼ ਹੈ ਕੌਣ? ਉੱਚੀ ਬੋਲੀਏ। ਦਿਲ ਜਿਹੜਾ ਸਾਡਾ ਪੁੱਜ ਕੇ ਖਰਾਬ ਤੇ ਵਚਨ 'ਚ ਲਿਖਿਆ ਧੋਖੇਬਾਜ਼ ਆ। ਸਾਡਾ ਦਿਲ ਸਾਨੂੰ ਬਹੁਤ ਜਗ੍ਹਾ ਤੇ ਧੋਖਾ ਦਿੰਦਾ ਹੈ। ਔਰ ਅਸੀਂ ਗਾ ਰਹੇ ਹਾਂ, ਕਰਦੇ ਰਹਿਮ ਪਿਤਾ, ਦੇ ਦੇ ਰੂਹ ਦਾ ਮਸਾ, ਖਾਲੀ ਦਿਲ ਲੈ ਕੇ ਆਇਆ ਹਾਂ। ਚੈੱਕ ਕਰਨਾ ਹੈ ਅੱਜ ਆਪਣੇ ਦਿਲ ਨੂੰ ਆਰਾਧਨਾ ਦੇ ਵਿੱਚ ਕਿ ਸੱਚਮੁੱਚ ਮੇਰਾ ਦਿਲ ਖਾਲੀ ਹੈ ਜਾਂ ਗੁੱਸੇ ਦੇ ਨਾਲ, ਨਫ਼ਰਤ ਦੇ ਨਾਲ, ਕੜਵਾਹਟ ਦੇ ਨਾਲ, ਵੈਰ ਵਿਰੋਧ ਦੇ ਨਾਲ, ਝਗੜੇ ਦੇ ਨਾਲ, ਈਰਖਾ ਦੇ ਨਾਲ, ਫੁੱਟਾਂ ਦੇ ਨਾਲ, ਬਿਦਤਾਂ ਦੇ ਨਾਲ, ਕਿਹੜੀ ਚੀਜ਼ ਦੇ ਨਾਲ ਅੱਜ ਮੇਰਾ ਦਿਲ ਭਰਿਆ ਹੋਇਆ ਹੈ? ਚੈੱਕ ਕਰਨਾ ਹੈ, ਖਾਲੀ ਆ ਕਿ ਕੁਝ ਹੈ ਜਾਂ ਮੇਰੇ ਦਿਲ ਦੇ ਵਿੱਚ। ਪਾਪ ਤੇ ਨਹੀਂ ਕਿਤੇ ਮੇਰੇ ਦਿਲ ਦੇ ਵਿੱਚ, ਕਿਸੇ ਦੇ ਵਿਰੋਧ ਦੇ ਵਿੱਚ ਤੇ ਨਹੀਂ ਮੈਂ ਸੋਚ ਰਿਹਾ ਕਿ ਜੋ ਮੈਂ ਦਿਲ ਦੇ ਵਿੱਚ ਜਮ੍ਹਾਂ ਕਰਕੇ ਬੈਠਾ ਆ। ਚੈੱਕ ਕਰਨਾ ਹੈ ਮੇਰਾ ਦਿਲ ਖਾਲੀ ਹੈ ਕਿ ਗਲਤ ਚੀਜ਼ਾਂ ਦੇ ਨਾਲ ਭਰਿਆ ਹੋਇਆ ਹੈ। ਠੀਕ ਹੈ, ਇਕੱਲਾ ਗਾਣਾ ਹੀ ਨਹੀਂ ਹੈ, ਇਹਨੂੰ ਸਮਝਣਾ ਵੀ ਹੈ। ਅਸੀਂ ਆਰਾਧਨਾ, ਮੈਂ ਤੁਹਾਨੂੰ ਇੱਕ ਦਿਨ ਵੀ ਦੱਸ ਰਹੀ ਸੀ, ਇਕੱਲਾ ਗੀਤ ਗਾਣਾ ਹੀ ਆਰਾਧਨਾ ਨਹੀਂ ਹੈ। ਅਸੀਂ ਪ੍ਰਭੂ ਨੂੰ ਕੀ ਭੇਂਟ ਚੜਾ ਰਹੇ ਹਾਂ, ਅਸੀਂ ਪਰਮੇਸ਼ਵਰ ਨੂੰ ਕੀ ਆਫਰ ਕਰ ਰਹੇ ਹਾਂ, ਕੀ ਬਲੀਦਾਨ ਦੇ ਰਹੇ ਹਾਂ। ਔਰ ਉਹ ਆਰਾਧਨਾ ਜਿਹੜੀ ਹੈ ਪ੍ਰਭੂ ਨੂੰ ਪਸੰਦ ਆਉਂਦੀ ਹੈ ਜਿਹਦੇ ਵਿੱਚ ਬਲੀਦਾਨ ਹੈ। ਹਾਲੇਲੂਇਆ। ਔਰ ਅੱਜ ਆਪਣੇ ਦਿਲਾਂ ਨੂੰ ਚੈੱਕ ਕਰਨਾ ਹੈ, ਅਗਰ ਕੁਝ ਹੈ ਆ ਉਹਨੂੰ ਖਾਲੀ ਕਰ ਦਿਓ। ਪ੍ਰਭੂ ਨੂੰ ਕਹੋ, ਪ੍ਰਭੂ ਅੱਜ ਮੈਂ ਖਾਲੀ ਦਿਲ ਲੈ ਕੇ ਆਇਆ, ਉਹਦੇ ਵਿੱਚ ਕੋਈ ਪਾਪ ਨਹੀਂ ਹੈ, ਕੋਈ ਗੁੱਸਾ ਨਹੀਂ ਹੈ, ਕਿਸੇ ਦੇ ਲਈ ਕੋਈ ਬੁਰਾਈ ਨਹੀਂ ਹੈ, ਨਫ਼ਰਤ ਨਹੀਂ ਹੈ, ਝਗੜਾ ਨਹੀਂ ਹੈ, ਵੈਰ ਨਹੀਂ ਹੈ, ਵਿਰੋਧ ਨਹੀਂ ਹੈ, ਮੇਰਾ ਦਿਲ ਖਾਲੀ ਹੈ। ਔਰ ਪ੍ਰਭੂ ਜਿਹੜਾ ਆ ਉਹ ਸਾਡੇ ਦਿਲ ਨੂੰ, ਸਾਡੇ ਹਾਰਟ ਨੂੰ ਐਕਸਰਾ ਕਰਕੇ, ਐਕਸਰੇ ਮਸ਼ੀਨ ਵਾਲਾ ਨਹੀਂ, ਪਰ ਪ੍ਰਭੂ ਦੇ ਦੂਤ ਪਰਮੇਸ਼ਵਰ ਸਾਡੇ ਦਿਲ ਦਾ ਸਕੈਨ ਕਰ ਰਿਹਾ ਆਰਾਧਨਾ ਦੇ ਵਿੱਚ। ਔਰ ਅਗਰ ਕਿਸੇ ਦੇ ਲਈ ਤੁਸੀਂ ਕੜਵਾਹਟ, ਨਫ਼ਰਤ, ਕੋਈ ਵੀ ਚੀਜ਼ ਆਪਣੇ ਦਿਲ ਦੇ ਵਿੱਚ ਹੋਲਡ ਕਰਕੇ ਰੱਖੀ ਹੋਈ ਹੈ, ਫੜ ਕੇ ਰੱਖੀ ਹੈ, ਇਹਦਾ ਮਤਲਬ ਦਿਲ ਹਜੇ ਤੱਕ ਖਾਲੀ ਨਹੀਂ ਹੈ ਔਰ ਸਹੀ ਆਰਾਧਨਾ ਅਸੀਂ ਨਹੀਂ ਕਰ ਰਹੇ। ਔਰ ਪ੍ਰਭੂ ਦਾ ਜਨ ਕਹਿ ਰਿਹਾ ਆ, ਕਰਦੇ ਰਹਿਮ ਪਿਤਾ, ਦੇ ਦੇ ਰੂਹ ਦਾ ਮਸਾ। ਉਹਦਾ ਰਹਿਮ ਉਦੋਂ ਆਏਗਾ ਜਦੋਂ ਖਾਲੀ ਦਿਲ ਲੈ ਕੇ ਆਵਾਂਗੇ।